ਇਹ ਸਾਰੇ ਸੀਨੀਅਰ ਲੀਡਰ ਸਹਿਬਾਨ ਸਾਡੇ ਉੱਚੇ ਤੌਰ ਤੇ ਸਾਡੇ ਕੇਂਦਰ ਦੇ ਮੰਤਰੀ ਆਦਮੀ ਜੀ ਸੋਮਪrakash ਜੀ ਸਾਡੇ ਫਾਰਮਰ ਇੱਥੇ ਭਾਜੀਪੀ ਪੰਜਾਬ ਦੇ ਪ੍ਰਧਾਨ ਅਸ਼wini ਸ਼ਰਮਾ ਜੀ ਸਾਡੇ ਐਮਐਲਏ ਜੰਗੀ ਲਾਲ ਮਹਾਜਨ ਜੀ ਗਰੇਵਾਲ ਸਾਹਿਬ ਸਾਫਲਾ ਸਾਹਿਬ ਤੇ ਸਾਡੇ ਹੋਰ ਸੀਨੀਅਰ ਆਗੂ ਸਹਿਬਾਨ ਅੱਜ ਸਾਰੇ ਪੰਜਾਬ ਚੋਣ ਕਮਿਸ਼ਨ ਦੇ ਰਾਹੀ ਦੇਸ਼ ਦੇ ਚੀਫ ਇਲੈਕਸ਼ਨ ਕਮਿਸ਼ਨ ਤਾਈ ਅਸੀਂ ਆਪਣੀ ਇੱਕ ਬੇਨਤੀ ਭੇਜੀ ਹੈ ਕਿਉਂਕਿ ਜਿਸ ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਜਿੰਦੂ ਦੇ ਮੰਤਰੀ ਫੜਾ ਲਓ ਕਿਦ ਨੂੰ ਇਨਫੋਰਸਮੈਂਟ ਡਾਇਰੈਕਟੋਰੇਟ ED ਦੇ ਗਿਰਫਤੜੇ ਹੈ ਤੇ ਉਹਨਾਂ ਨੂੰ 6 ਦਿਨ ਦਾ ਰਿਮਾਂਡ ਮਿਲਿਆ ਕੋਈ ਦਿੱਲੀ ਪਾਲਿਸੀ ਪੰਜਾਬ ਦੇ ਅੰਦਰ ਲਾਗੂ ਕੀਤੀ ਗਈ ਆ ਕੋਈ ਸਿਰਫ ਸੁਨੀਲ ਜਾਖੜ ਦੀ ਜ਼ਬਾਨੀ ਨਹੀਂ ਇਹਦੇ ਪੁਖਤਾ ਸਬੂਤ ਹੈ ਕਿਉਂਕਿ ਇਨਫੋਰਸਮੈਂਟ ਡਾਇਰੈਕਟੋਰੇਟ ਕੋਲ ਜਾਣ ਕੇਸ ਜਾਣ ਤੋਂ ਪਹਿਲਾਂ ਜਿਹੜੀ ਕੰਪਲੇਂਟ ਸੀਬੀਆਈ ਕੋਲ ਹੋਈ ਸੀ ਐਸੇ ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਉਹਦੇ ਅੰਦਰ ਡਾਕੂਮੈਂਟਰੀ ਐਵੀਡੈਂਸ ਹੈ ਜਿਸ ਦੇ ਤਹਿਤ 30 ਮਈ 2022 ਨੂੰ ਬਾਈਕ ਆਈ ਆ ਰਹੀ ਹੈ ਦਿੱਲੀ ਦੇ ਅੰਦਰ ਦਿੱਲੀ ਦੇ ਉਸ ਸਮੇਂ ਦੇ ਡਿਪਟੀ ਚੀਫ ਮਿਨਿਸਟਰ ਮਨੀਸ਼ ਸੋਦੀਆ ਜੀ ਦੇ ਮਕਾਨ ਦੇ ਉੱਤੇ ਇੱਕ ਮੀਟਿੰਗ ਹੋਈ ਜਿਹਦੇ ਵਿੱਚ ਪੰਜਾਬ ਸਰਕਾਰ ਦੇ ਐਕਸਾਈਜ਼ ਮਿਨਿਸਟਰ ਤੇ ਜਿਹੜੇ ਫਾਈਨੈਂਸ ਮਿਨਿਸਟਰ ਵੀ ਹੈ ਗੁਰਜੀਤ ਚੀਮਾ ਜੀ ਉਹ ਚੀਮਾ ਸਾਹਿਬ ਉੱਥੇ ਮੌਜੂਦ ਸੀਗੇ ਹਰਪਾਲ ਚੀਮਾ ਜੀ ਹਰਪਾਲ ਚੀਮਾ ਜੀ ਉੱਥੇ ਮੌਜੂਦ ਸੀਗੇ ਉਹਨਾਂ ਦੇ ਨਾਲ ਹੀ ਉੱਥੇ ਰਾਘਵ ਚੱਡਾ ਜੀ ਮੈਂਬਰ ਆਫ ਪਾਰਲੀਮੈਂਟ ਉਦੋਂ ਕਿ ਸ਼ਾਇਦ ਮੈਂਬਰ ਆਫ ਪਾਰਲੀਮੈਂਟ ਉਹ ਵੀ ਉੱਥੇ ਮੌਜੂਦ ਸੀਗੇ ਤੇ ਉਹਨਾਂ ਦੇ ਨਾਲ ਪੰਜਾਬ ਦੇ ਜਿਹੜੇ ਅਨਾਧਿਕਾਰੀ ਸੀਗੇ ਜਿਵੇਂ ਕੈਪ सिन्हा ਜੀ ਸੀਗੇ ਤੇ ਵਰੂਨ ਗੁਜਮ ਜੀ ਸੀਗੇ ਤੇ ਹੋਰ ਵੱਖ-ਵੱਖ ਅਧਿਕਾਰੀ ਉੱਥੇ ਸੀਗੇ ਜਿੱਥੇ ਜਿਹੜੇ ਲੋਕ ਸਾਊਥ ਗਰੁੱਪ ਦੇ ਅੱਜ ਜੇਲ੍ਹ 'ਚ ਬੈਠੇ ਆ ਉਹ ਸਾਊਥ ਗਰੁੱਪ ਦੇ ਨੁਮਾਇੰਦੇ ਵੀ ਉੱਥੇ ਬੈਠੇ ਸੀਗੇ ਇਹ ਉੱਥੇ ਹੀ ਆ ਪਾਲਿਸੀ ਡਿਸਾਈਡ ਕੀਤੀ ਗਈ ਦਿੱਲੀ ਦੇ ਵਿੱਚ ਇੰਪਲੀਮੈਂਟ ਕੀਤੀ ਗਈ ਸੁਨੀਲ ਜਾਖੜ ਜਾਂ ਭਾਜਪਾ ਐਵੇਂ ਕਿਸੇ ਦੇ ਉੱਤੇ ਲਾਂਚ ਮਾਰਨ ਵਾਸਤੇ ਆ ਗੱਲ ਨਹੀਂ ਕਰ ਰਹੀ ਜਿਹੜਾ ਮੈਂ ਗੱਲ ਕਰ ਰਿਹਾ ਉਖਤਾ ਸਬੂਤਾਂ ਦੇ ਆਧਾਰ ਤੇ ਐਨਆਈ ਸੀਟ ਵਿਦ ਫੁੱਲ ਰਿਸਪੌਂਸਿਬਿਲਟੀ ਪੂਰੀ ਜ਼ਿੰਮੇਵਾਰੀ ਦੇ ਨਾਲ ਮੈਂ ਇਲਜ਼ਾਮ ਇਹਨੇ ਤੇ ਲਾ ਰਿਹਾ ਕਿਉਂਕਿ ਮੈਂ ਐਵੇਂ ਨਹੀਂ ਚੀਮਾ ਸਾਹਿਬ ਦਾ ਨਾਮ ਵਿਚਾਲੇ ਖਿੱਚ ਲਿਆ ਐਵੇਂ ਨਹੀਂ ਰਾਗਵ ਚੱਡਾ ਜੀ ਚਾਹੇ ਉਥੇ ਛੁੱਟੀਆਂ ਮਨਾ ਰਿਹਾ ਲੰਡਨ ਦੇ ਅੰਦਰ ਉਹਨਾਂ ਨੂੰ ਘੜੀਸ ਲਿਆ ਇਹ ਸਾਰੇ ਉੱਥੇ ਮੌਜੂਦ ਸੀਗੇ ਤੇ ਇਹਨਾਂ ਦੀ ਦੇਖਰੇਖ ਦੇ ਅੰਦਰ ਇੱਕ ਕੋਈ ਸ਼੍ਰੀਮਾਨ ਜੀ ਹੈਗੇ ਮਿਸਟਰ ਟੱਲ ਜਿਨ੍ਹਾਂ ਦਾ ਦਿੱਲੀ ਇਸ ਲੀਕਰ ਘਟਾਲੇ ਦੇ ਅੰਦਰ ਪਿਛਲੇ ਸਸੋਧਿਆ ਸਾਹਿਬ ਤੋਂ ਪਹਿਲਾਂ ਦੇ ਜੇਲ੍ਹ 'ਚ ਬੈਠੇ ਆ। ਆ ਜਿਹੜੇ ਮਿਸਟਰ ਢੱਲ ਐ ਇਹ ਉਸ ਕੰਪਨੀ ਦੇ ਮਾਲਕ ਐ ਜਿਹੜੀ ਕੰਪਨੀ ਦਾ ਦਿੱਲੀ ਦੇ ਸਾਰੇ ਸਾਊਥ ਗਰੁੱਪ ਦੀ ਨਿਮਾਇੰਦਗੀ ਉੱਥੇ ਕਰ ਰਹੀ ਐ ਤੇ ਬਹੁਤ ਵੱਡਾ ਹਿੱਸਾ ਦਿੱਲੀ ਦੇ ਸ਼ਰਾਬ ਦੇ ਵਪਾਰ ਦੇ ਅੰਦਰ ਉਹਨਾਂ ਦਾ ਹਿੱਸਾ ਐ। ਉਸੇ ਮਿਸਟਰ ਢੱਲ ਦੀ ਜਿਹੜੀ ਕੰਪਨੀ ਐ ਉਹ ਕੰਪਨੀ 2022 ਦੇ ਵਿੱਚ ਪੰਜਾਬ ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਉਸ ਤੋਂ ਪਹਿਲਾਂ ਉਹ ਸ਼੍ਰੀਮਾਨ ਦਾ ਪੰਜਾਬ ਦੇ ਦਾਰੂ ਦੇ ਤੰਦੇ 'ਚ ਕੋਈ ਲੈਣ ਦੇਣਾ ਹੈ ਨਹੀਂ ਸੀ ਅੱਜ ਭਗਵੰਤ ਮਾਨ ਜੀ ਦੀ ਬਣੀ ਸਰਕਾਰ ਐਕਸਾਈਜ਼ ਮੰਿਸਟਰ ਜੀ ਮਾਸਾਰ ਆਮ ਆਦਮੀ ਪਾਰਟੀ ਦੇ ਸੁਪਰ ਚੀਫ ਮਿਨਿਸਟਰ ਰਾਗਵ ਚੱਡਾ ਜੀ ਸੰਜੇ ਸਿੰਘ ਜੀ ਤੇ ਹੋਰ ਇਸ ਕਸੰਦੇ ਜਿਹੜੇ ਵਿਜੇਂਦਰ ਸਿੰਘ ਲ ਵਿਜੇਂਦਰ ਜੀ ਜਿਹੜੇ ਜੈਨ ਸਾਹਿਬ ਇਹਨਾਂ ਦੀ ਦੇਖ ਰੇਖ ਚ ਉਹੀ ਤੰਦ ਸਾਹਿਬ ਅੱਜ ਪੰਜਾਬ ਦੇ दारू ਦੇ ਤੰਦੇ ਦੇ ਅੰਦਰ 40% ਉਹਨਾਂ ਦਾ ਹਿੱਸਾ ਹੈਗਾ ਮੈਂ ਸਮਝਦਾ ਇਸ ਤੋਂ ਵੱਡਾ ਕੋਈ ਸਬੂਤ ਕਿਸੇ ਨੂੰ ਲੋੜ ਨਹੀਂ ਵੀ ਜਿਸ ਤਰ੍ਹਾਂ ਅੰਨੇ ਬਾਹ ਲੁੱਟ ਪਾਈਏ ਦਿੱਲੀ ਦੇ ਅੰਦਰ ਉੱਥੇ ਤੇ ਇਲਜ਼ਾਮ ਲੱਗੇ 100 ਕਰੋੜ ਰੁਪਏ ਦੇ ਇੱਥੇ ਜਿਹੜੇ ਹੈ ਕਿਉਂਕਿ ਹਜ਼ਾਰਾਂ ਕਰੋੜ ਰੁਪਈਆ ਇੱਥੇ ਨਿਕਲੇ ਹੈ ਉਹ ਪੈਸਾ ਸਾਨੂੰ ਬੀਜੇਪੀ ਨੂੰ ਅੰਦੇਸ਼ਾ ਹੈ ਆਮ ਆਦਮੀ ਪਾਰਟੀ ਦੀ ਕਰਤੂਤਾਂ ਨੂੰ ਨਿਗਾਹ 'ਚ ਰੱਖ ਕੇ ਇੱਥੇ ਇਲੈਕਸ਼ਨ ਦੇ ਦੌਰਾਨ ਹੁਣ 2 ਮਹੀਨੇ ਦੇ ਕਰੀਬ ਪਏ ਹੈ ਇੱਥੇ ਅੰਨੇ ਵਾ दारू ਵੀ ਕੋ ਵੰਡੀ ਜਾਊਗੀ ਤੇ ਉਹ ਜਿਹੜਾ ਕਰੋੜਾ ਹਰ ਰੁਪਈਆ ਇਹਨਾਂ ਨੇ दारू 'ਚੋਂ ਪੰਜਾਬ ਦਾ ਨੁਕਸਾਨ ਕੀਤਾ ਹੈ ਜਿਹੜਾ ਕਹਿੰਦੇ ਸੀ 40000 ਕਰੋੜ ਰੁਪਈਆ ਕੱਢਾਂਗੇ 40000 ਕਰੋੜ ਰੁਪਇਆ ਕੱਢਿਆ ਦਾ ਗਿਆ ਪੰਜਾਬ ਦੇ ਦਾਰੂ ਦੇ ਤੰਦੇ ਤੋਂ ਪਰੋ ਸਾਰਾ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਸਾਹਿਬ ਤਹ ਪਹੁੰਚੇ ਇਹਦੇ ਵਾਸਤੇ ਅਸੀਂ ਅਪੀਲ ਕਰਨ ਆਏ ਆ ਅੱਜ ਇਲੈਕਸ਼ਨ ਕਮਿਸ਼ਨ ਨੂੰ ਤਾਂਕੀ ਫੌਰੀ ਤੌਰ ਤੇ ਈਡੀ ਨੂੰ ਕਹਿ ਕੇ ਜਾਂਚ ਕੀਤੀ ਜਾਵੇ ਬਿਨਾਂ ਸਮਾਂ ਵਿਅਰਥ ਕੀਤੇ ਹੋਏ ਇਹਨਾਂ ਦੇ ਜਿਹਨਾਂ ਨੇ ਜਿਹ ਸਬੂਤ ਇਹਨਾਂ ਨੇ ਖਤਮ ਕੀਤੇ ਐ ਕੋਈ ਬਚਦੇ ਸਬੂਤ ਕਾਬੂ ਕੀਤੇ ਜਾਣ ਕੌਨਸੀ ਦੀ ਜੀ ਕਾਪੀਜ਼ ਐ ਉਹ ਕਾਬੂ ਕੀਤੀਆਂ ਜਾਣ ਇਹ ਉਹਨਾਂ ਅਫਸਰਾਂ ਨੂੰ ਕਿਉਂਕਿ ਚਾਹੇ ਇਸ ਤੇ ਕੈਪਸਿਨਾ ਸੀਗੇ ਚਾਹੇ ਵਰਨ ਰੋਜਮ ਜੀ ਸੀਗੇ ਉਹਨਾਂ ਨੇ ਉੱਥੇ ਸਿਸੋਧਿਆ ਸਾਹ ਦੇ ਘਰੇ ਇਹਦੇ ਤੇ ਇਤਰਾਜ਼ ਕੀਤਾ ਸੀਗਾ ਇਹ ਇਤਰਾਜ਼ ਉਹਨਾਂ ਨੇ ਇਸ ਪਾਲਿਸੀ ਤੇ ਕੀਤਾ ਸੀ ਇਹਦੇ ਨਾਲ ਪੰਜਾਬ ਦੇ ਬਹੁਤ ਸਾਰੇ ਲੋਕਾਂ ਦਾ ਰੋਜ਼ਗਾਰ ਖਤਮ ਹੋ ਜਾਊਗਾ ਚਾਹੇ ਆਮ ਆਦਮੀ ਪਾਰਟੀ ਨੂੰ ਇਹਦੇ ਵਿੱਚ ਬਟਕ ਹੋਊਗੀ ਪੈਸੇ ਮਿਲਣਗੇ ਪਰ ਪੰਜਾਬ ਦਾ ਇਹਦੇ ਵਿੱਚ ਨੁਕਸਾਨ ਪੰਜਾਬ ਦੇ ਲੋਕਾਂ ਦੇ ਰੋਜ਼ਗਾਰ ਦਾ ਨੁਕਸਾਨ ਹੋਊਗਾ ਉਹਨਾਂ ਨੂੰ ਓਵਰਰੂਲ ਕੀਤਾ ਗਿਆ ਤੇ ਉਹਨਾਂ ਸਾਰੇ ਉਸ ਜਿਹੜੀ ਏਜੰਸੀ ਦੀ ਜਾਂਚ ਚੱਲ ਰਹੀ ਉਹਨੂੰ ਕੰਪਲੀਟ ਕਰਨ ਵਾਸਤੇ ਇੱਥੇ ਜੋ ਕੁਝ ਵੀ ਕਾਰਵਾਈ ਬਣਦੀ ਹੈ ਚਾਹੇ ਇੱਥੇ ਦੇ ਲੀਡਰ ਸਾਹਿਬਾਨ ਜਾਂ ਜਿਹੜੇ ਜਿਹੜੇ ਇਸ ਮੁਨੀ ਭਗਤ ਚੋਰੀ ਦੇ ਅੰਦਰ ਲੂਟ ਦੇ ਅੰਦਰ ਹਿੱਸਾ ਸੀਗਾ ਉਹਨਾਂ ਨੂੰ ਫੌਰੀ ਤੌਰ ਤੇ ਉਹਨਾਂ ਦੀ ਪੁੱਛ ਕੇ ਛੋ ਕੇ ਇਸ ਜਾਂਚ ਨੂੰ ਸਿਰੇ ਤੇ ਲਾਇਆ ਜਾਵੇ ਆ ਅੱਜ ਅਸੀਂ ਬੇਨਤੀ ਕਰਨ ਇੱਥੇ ਆ ਗਾਕਰ ਸਾਹਿਬ ਲਗਾਤਾਰ ਜੈਲੀ ਵਿੱਚ ਸ਼ਰਾਬ ਪੀ ਕੇ ਲਗਾਤਾਰ ਲੋਕ ਮਰ ਰਹੇ ਨੇ ਆਕੜਾ ਲਗਾਤਾਰ ਵੱਧ ਰਿਹਾ ਹੈ ਹਾਂਜੀ ਹਾਂਜੀ ਕਿੰਨੇ ਮੌਕੇ और और ये आवाज पंजाब बीजेपी की तरफ से हमारा शीर्ष नेतृत्व हमारे न्यूज़ रीडर तुम्हें कर रहा है केंद्र मंत्री धनकर दया सो प्रकाश जी हमारे पंजाब के पूर्व अध्यक्ष अश्वनी शर्मा जी हमारे एमएलए चंगीलाल जी ग्रेवाल साहब शामला जी वन इलेक्शन कमीशन इलेक्शन कमीशन दिल्ली के पास सिबंद जी के माध्यम से पंजाब की अंदर जिस तरह से दिल्ली में लूट हुई है उसी पद्धति पे चलते हुए उसी दिल्ली पॉलिसी को लेकर किया गया और यहां की लूट के ऊपर नकेल डालने के लिए ईडी से उनसे गुजारिश की है कि ईडी को हिदायत करें कि बिना देर कार्रवाई की जाए इससे पहले कि यहां के मुख्यमंत्री निवास और मुख्यमंत्री सीएम पूल के अंदर जो कोठियां सुपर चीफ मिनिस्टर राघव चड्डा जी या केजरीवाल साहब के दूसरे करिंदे जो यहाँ पे पंजाब सरकार को चला रहे हैं उनकी कोठियों में से जो भी सबूत जिसे खत्म करने का प्रयास किया जा रहा है वो काबू किए जाए इसका जीता जागता उदाहरण है कि सीबीआई के पास जो रिपोर्ट इनिशियली गई थी जिसके चलते ईडी ने कल परसों गिरफ्तार किया है केजरीवाल साहब को उनके पास ये भी सबूत है कि 30 मई 2022 को सिसोदिया जी के यहां एक मीटिंग की गई जिसके अंदर पंजाब के एक्साइज मिनिस्टर जो कि पंजाब के फाइनेंस मिनिस्टर भी हैं हरपाल चीमा जी उनके साथ राघव चड्डा जी जो उस समय एमपी भी नहीं थे और पंजाब के एक्साइज कमिश्नर और आला अधिकारी कैप सिन्हा जी वरुण रूजम जी उन सारों को उस मीटिंग में बुलाया गया वहां पे ऑफिसर्स के इतराज करने के बावजूद क्योंकि पंजाब के एक्साइज डिपार्टमेंट के ऑफिसर्स ने स्पष्ट कहा कि इस नीति एक्साइज पॉलिसी को जो दिल्ली के मॉडल पे पंजाब में लागू करने की हिदायतें दी गई थी उससे पंजाब में लोगों का रोजगार का नुकसान होगा पंजाब की आय का नुकसान होगा परंतु उनको ओवर रूल करके और वो पॉलिसिया इम्प्लीमेंट की गई है और इसी का जीता जागता सबूत है कि वो कंपनी जो कि दिल्ली के अंदर जिनकी वर्चुअल मोनोपली है ब्रिंडको नाम की एक कंपनी जिसके प्रोपराइटर मिस्टर ढल जेल के अंदर बैठे हैं दिल्ली में सिसोदिया जी से भी पहले गिरफ्तार किया गए थे उन्हीं के पास आज पंजाब के अंदर 40 फीसदी शराब का दारू का व्यापार आज उसी कंपनी के पास में है जो इसके चक्कर में वो दिल्ली एक्साइज पॉलिसी के अंदर गिरफ्त में जेल में बैठे हैं तो मैंने बेनती की है सिब्बन जी से हमारे पंजाब के इलेक्शन कमिश्नर से कि वो ईडी को हिदायत कर सकते हैं तो वो करें अदरवाइज नेशनल जो हमारा इलेक्शन कमीशन ऑफ इंडिया है उनके मार्फत ईडी को हिदायत की जाए इस सारे धंधे को लूटा जाए क्योंकि दिल्ली के अंदर तो सिर्फ 100 करोड़ रुपए का इल्जाम लगाए केजरीवाल साहब पे और यहां पे केजरीवाल साहब की के हिदायत पे पंजाब के अंदर हजारों करोड़ रुपए का यहां पे चूना पंजाब की जनता को मिला है पंजाब के चक्कर को लगा है और वो पैसा सारा का सारा आम आदमी पार्टी की जेबों में गया है और वो पैसा हमें अंदेशा है कि इस इलेक्शन के अंदर इस्तेमाल किया जाएगा जेलों के अंदर जो माफिया बैठा है लिकर माफिया बैठा है वो इनकी शह के साथ इलेक्शन के अंदर शराब का इस्तेमाल होगा और नकली शराब ये विडंबना है कि खुद मुख्यमंत्री के हल्के में आज कल परसों दो दिन मिला के आज तक इक्कीस मौतें हो चुकी हैं ये जीता जागता सबूत है धंधा खुद सरकार के नाक के नीचे चल रहा है वही इलाका हरपाल चीमा जी का है और वही इलाका पंजाब के कट्टर ईमानदार आम आदमी पार्टी सरकार के मुख्यमंत्री भगवंत मान जी का है उसके ऊपर भगवंत मान जी आज कुछ बोल नहीं रहे परंतु गाने गा रहे हैं जश्न मना रहे हैं कि उन्हें आज अपने आप पूरी चीफ मिनिस्टरशिप बिकॉज ही वॉज जस्ट दी चीफ चीफ मिनिस्टर मिनिस्टर नॉट सुपर राघव चडा जी थे जो कि भनक लगते ही यहाँ से निर्दारत हो गए और उसके साथ ही एक थी चाहे मैंने इनके सामने रखी है ऑफिशियल तौर पर मेमोरेंडम में नहीं है परंतु क्योंकि जो बात कल भी मैंने की थी और आज भी मैं फिर दोहरा रहा हूं कि आज जब सारा हिंदुस्तान शहीदों के शहीद भगत सिंह राजगुरु सुखदेव के उस अजीम शहादत को आज याद कर रहे है नमन कर रहा है वहीं पे मैं समझता हूँ उन शहीदों को सही श्रद्धांजलि देश तभी दे पाएगा और पंजाब खास तौर से दे पाएगा जब पंजाब के लोग जागरूक होके जिस बात के लिए कुर्बानी दी थी शहीद भगत सिंह जी ने उनके असील असूलों के ऊपर उनके सिद्धांतों के ऊपर पैरा देंगे और बहरूपियों से बचेंगे ਜੋ ਕਿ ਅੱਜ ਉਹਨਾਂ ਦੇ ਨਾਮ ਦੇ ਉੱਪਰ ਸ਼ਰਾਬ ਜਿਹੇ ਧੰਦੇ ਮੇਂ ਨਾ ਸਿਰਫ ਲੋਕੋ ਕੋ ਮਾਰ ਰਹੇ ਹੈ ਬਲਕਿ ਪੰਜਾਬ ਕਾ ਸਰਮਾਇਆ ਲੂਟ ਰਹੇ ਹੈ ਇਨ ਸੇ ਬਚੇਂਗੇ